ਫਗਵਾੜਾ ਸ਼ਹਿਰ ਵਿੱਚ ਚੋਰ ਦਿਨ ਪ੍ਰਤੀ ਦਿਨ ਸਰਗਰਮ ਹੁੰਦੇ ਜਾ ਰਹੇ ਹਨ, ਪਰ ਪੁਲਿਸ ਇਹਨਾਂ ਚੋਰਾਂ ਅਤੇ ਲੁਟੇਰਿਆਂ ਤੇ ਨਕੇਲ ਕੱਸਣ ਵਿੱਚ ਨਾਕਾਮ ਸਾਬਿਤ ਹੋ ਰਹੀ ਹੈ, ਜਿਸ ਦੇ ਚੱਲਦੇ ਸ਼ਹਿਰ ਵਾਸੀ ਖਾਸੇ ਪਰੇਸ਼ਾਨ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਫਗਵਾੜਾ ਦੇ ਸਰਾਏ ਰੋਡ ਦਾ, ਜਿੱਥੇ ਚੋਰਾਂ ਨੇ ਮੋਬਾਈਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਕਦੀ ਅਤੇ ਮੋਬਾਈਲ ਲੈ ਕੇ ਮੌਕੇ ਤੋਂ ਫਰਾਰ ਹੋ ਗਏ, ਜਿਸ ਦੀ ਸੂਚਨਾ ਥਾਣਾ ਸਿਟੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਰਕੇਸ਼ ਕੁਮਾਰ ਨੇ ਦੱਸਿਆ ਕਿ ਉਹ ਸਰਾਏ ਰੋਡ ਤੇ ਮੋਬਾਈਲ ਦੀ ਦੁਕਾਨ ਚਲਾਉਂਦਾ ਹੈ ਅਤੇ ਹਰ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ ਕਿ ਸਵੇਰੇ ਉਸ ਨੂੰ ਸਫਾਈ ਕਰਮਚਾਰੀ ਦਾ ਫੋਨ ਆਇਆ ਕਿ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ। ਮੌਕੇ ਤੇ ਆ ਕੇ ਦੇਖਿਆ ਤਾਂ ਮੋਬਾਈਲ ਅਤੇ ਨਕਦੀ ਗਾਇਬ ਸੀ, ਜਿਸ ਦੇ ਸਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਇਹ ਮੈਨੂੰ ਸਾਢੇ ਕੁ ਪੰਜ ਵਜੇ ਇੱਥੇ ਸਫਾਈ ਕਰਮਚਾਰੀਆਂ ਦਾ ਫੋਨ ਆਉਂਦਾ, ਉਹ ਕਹਿੰਦੇ ਸਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਆ ਤੇ ਲੋਕ ਖੁੱਲ੍ਹੇ ਹੋਏ ਆ ਦੁਕਾਨ ਦੇ। ਜਦੋਂ ਮੈਂ ਆ ਕੇ ਦੇਖਿਆ ਤਾਂ ਮੇਰਾ ਨੁਕਸਾਨ ਹੋਇਆ ਜੀ ਥੋੜ੍ਹਾ। ਕੋਈ ਬਟਨਾਂ ਵਾਲੇ ਫੋਨ ਆ ਤੇ ਬਾਕੀ ਰਿਪੇਅਰ ਕੀਤੇ ਹੋਏ ਸੀ ਫੋਨ, ਉਹ ਵੀ ਚੱਕ ਕੇ ਲੈ ਗਏ।
ਸਰ, ਨਵੇਂ ਫੋਨ ਸੀਗੇ?
ਨਵੇਂ ਫੋਨ ਹਾਂਜੀ, ਬਟਨਾਂ ਵਾਲੇ ਤਾਂ ਨਵੇਂ ਫੋਨ ਸੀਗੇ, ਬਾਕੀ ਤਾਂ ਮੈਂ ਵੱਡੇ ਫੋਨ ਲੈ ਆਉਣਾ ਉਹਨਾਂ ਟੱਚ ਫੋਨ ਤੇ ਬਾਕੀ ਰਿਪੇਅਰ ਕਰਕੇ ਰੱਖੇ ਹੋਏ ਸੀ, ਉਹ ਫੋਨ ਲੈ ਗਏ ਆ ਤੇ ਬਟਨਾਂ ਵਾਲੇ ਫੋਨ ਲੈ ਗਏ ਆ।
ਹੂੰ।
ਥੋੜ੍ਹਾ ਹੋਰ ਨੁਕਸਾਨ ਚੱਲ ਗਿਆ, ਕੈਸ਼ ਪਿਆ ਸੀ ਸੱਤ ਅੱਠ ਹਜ਼ਾਰ ਦਾ।
ਹਾਂਜੀ।
ਹਾਂਜੀ, ਉਹ ਲੈ ਗਏ ਤੇ ਕੱਲ੍ਹ ਦੇ ਨੈਟ ਨੁੱਟ ਵੀ ਬੰਦੇ ਸੀਗੇ, ਕੈਮਰੇ ਦੇ ਵਿੱਚ ਕੋਈ ਆਈ ਨਹੀਂ।
ਕੋਈ ਕੋਈ ਕੈਮਰੇ 'ਚ ਨਹੀਂ ਆ ਰਿਹਾ?
ਹਾਂਜੀ, ਕੈਮਰੇ 'ਚ ਨਹੀਂ ਆਇਆ।